ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੋਰਾ ਹੋਏ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੋਰਾ ਹੋਏ।
ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੋਰਾ ਹੋਏ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੋਰਾ ਹੋਏ।
ਜੀਐ ਤਾਂ ਬੋਰਾ ਹੋਏ, ਜੀਐ ਤਾਂ ਬੋਰਾ ਹੋਏ।
ਜੀਐ ਤਾਂ ਬੋਰਾ ਹੋਏ, ਜੀਐ ਤਾਂ ਬੋਰਾ ਹੋਏ।
ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੋਰਾ ਹੋਏ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੋਰਾ ਹੋਏ।
ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੋਰਾ ਹੋਏ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੋਰਾ ਹੋਏ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਭ ਗੱਜ ਕੇ ਆਖੋ ਧੰਨ ਸ਼੍ਰੀ satgururamsinghji।
ਧੰਨ ਸ਼੍ਰੀ satgururamsinghji।
ਜਿਸ ਦਾਤੇ ਦੀ ਯਾਦ ਸਾਡੇ ਰੋਮ ਰੋਮ ਵਿੱਚ ਸਮਾਈ ਹੋਈ ਏ ਤੇ ਜਿਨ੍ਹਾਂ ਦਾ ਰੂਪ ਸਰੂਪ ਸਦਾ ਹੀ ਸਾਡੇ ਹਿਰਦਿਆਂ ਵਿੱਚ ਵਸਿਆ ਰਹੇਗਾ, ਸਭ ਗੱਜ ਕੇ ਆਖੋ ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ।
ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, gurbani ਵਿੱਚ ਲਿਖਿਆ ਹੈ, ਵਿਛੋੜਾ ਸੁਣੇ ਦੁੱਖ ਵਿਣ ਡਿਠੇ ਮਰਿਓ ਦੇ, ਤੇ ਬਾਝ ਪਿਆਰੇ ਆਪਣੇ ਬਿਰਹੀ ਨਾਤੀ ਰੋਧ। ਅਰਥਾਤ ਹੈ, ਵਿਛੋੜੇ ਦਾ ਨਾਮ ਸੁਣਦਿਆਂ ਹੀ ਦੁੱਖ ਹੁੰਦਾ ਹੈ ਕਿ ਜਦੋਂ ਆਪਣਾ ਪ੍ਰੀਤਮ ਨਜ਼ਰੀ ਨਾ ਆਵੇਗਾ ਤੇ ਮੈਂ ਉਸਦੇ ਦਰਸ਼ਨ ਕਰਨ ਤੋਂ ਬਿਨਾਂ ਮਰ ਜਾਵਾਂਗੀ।
ਜਿਨ੍ਹਾਂ ਨੂੰ ਆਪਣੇ ਪ੍ਰੀਤਮ ਦਾ ਵਿਛੋੜਾ ਪੈ ਜਾਂਦਾ ਹੈ, ਉਸ ਦੇ ਦਰਸ਼ਨ ਤੋਂ ਬਿਨਾਂ ਉਹ ਧੀਰਜ ਨਹੀਂ ਧਰਦੇ, ਉਹਨਾਂ ਨੂੰ ਚੈਨ ਨਹੀਂ ਆਉਂਦਾ, ਆਰਾਮ ਨਹੀਂ ਆਉਂਦਾ। gurbani ਵਿੱਚ ਅਨੇਕਾਂ ਹੀ ਦਰਸ਼ਨ ਪਿਆਸ ਦੇ ਮੁਤਲਕ ਪ੍ਰਮਾਣ ਹਨ। ਮਹਾਰਾਜ ਜੀ ਨੇ ਸ਼ਬਦ ਦਰਜ ਕੀਤੇ ਹਨ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ, ਮਾਈ ਮੇਰੇ ਮਨ ਕੀ ਪਿਆਸ, ਇਕ ਖਿਨ ਰਹਿ ਨ ਸਕੋ ਬਿਨ ਪ੍ਰੀਤਮ, ਦਰਸ਼ਨ ਦੇਖਣ ਕੋ ਧਾਰੀ ਮਨ ਆਸ। ਗੁਰੂ ਪਿਆਰਿਓ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤਰੇ ਕੀ ਨਿਆਈ। ਅਨੇਕਾਂ ਹੀ ਬਾਰ ਹਜੂਰ ਨੇ ਆਖਿਆ ਹੈ ਕਿ ਜਿਨ੍ਹਾਂ ਨੂੰ ਆਪਣੇ ਪ੍ਰੀਤਮ ਦਾ ਵਿਛੋੜਾ ਪੈ ਜਾਂਦਾ ਹੈ, ਉਸ ਦੇ ਦਰਸ਼ਨ ਤੋਂ ਬਿਨਾਂ ਉਹ ਰਤਾ ਵੀ ਧੀਰਜ ਨਹੀਂ ਧਰਦੇ ਤੇ ਸਦਾ ਇਹੀ ਆਖਦੇ ਹਨ। ਮਨ ਲੋਚਦਾ ਗੁਰੂ ਜੀ ਮੇਰਾ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਗੁਰੂ ਜੀ ਮੇਰਾ ਤੇਰਿਆਂ ਦੀਦਾਰਿਆਂ ਨੂੰ,
ਮਨ ਲੋਚਦਾ ਗੁਰੂ ਜੀ ਮੇਰਾ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਗੁਰੂ ਜੀ ਮੇਰਾ ਤੇਰਿਆਂ ਦੀਦਾਰਿਆਂ ਨੂੰ,
ਤੇਰਿਆਂ ਦੀਦਾਰਿਆਂ ਨੂੰ, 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 ਤੇਰਿਆਂ ਦੀਦਾਰਿਆਂ ਨੂੰ।
ਮਨ ਲੋਚਦਾ ਗੁਰੂ ਜੀ ਮੇਰਾ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਗੁਰੂ ਜੀ ਮੇਰਾ ਤੇਰਿਆਂ ਦੀਦਾਰਿਆਂ ਨੂੰ।
ਲੋਚਦਾ ਗੁਰੂ ਜੀ ਮੇਰਾ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਗੁਰੂ ਜੀ ਮੇਰਾ ਤੇਰਿਆਂ ਦੀਦਾਰਿਆਂ ਨੂੰ।
ਗੁਰੂ ਪਿਆਰਿਓ, ਇਹ ਵਿਛੋੜਾ ਜਦੋਂ ਜਦੋਂ ਵੀ ਜਿਸ ਜਿਸ ਨੂੰ ਵੀ ਪਿਆ ਹੈ, ਇਸ ਤੋਂ ਕੋਈ ਵੀ ਨਾ ਵਾਕਿਫ ਨਹੀਂ ਹੈ। ਜਦੋਂ ਮਾਤਾ ਸੀਤਾ ਜੀ ਨੂੰ ਸ਼੍ਰੀ ਰਾਮਚੰਦਰ ਜੀ ਦਾ ਵਿਛੋੜਾ ਪਿਆ ਅਤੇ ਹਨੂਮਾਨ ਜੀ ਲੱਭਣ ਵਾਸਤੇ ਗਏ। ਜਦੋਂ ਲੰਕਾ ਵਿੱਚ ਭਗਵਾਨ ਰਾਮਚੰਦਰ ਜੀ ਨੇ ਹਨੂਮਾਨ ਜੀ ਨੂੰ ਭੇਜਿਆ ਅਤੇ ਜਾਣ ਲੱਗੇ ਰੁਕ ਗਏ, ਕਹਿੰਦੇ ਨੇ, ਮਹਾਰਾਜ ਜੀ, ਮੈਂ ਤਾਂ ਕਦੇ ਮਾਤਾ ਸੀਤਾ ਜੀ ਦੇ ਦਰਸ਼ਨ ਹੀ ਨਹੀਂ ਕੀਤੇ ਤੇ ਮੈਂ ਉਹਨਾਂ ਨੂੰ ਕਿਵੇਂ ਪਛਾਣਾਂਗਾ? ਅਤੇ ਰਾਮਚੰਦਰ ਜੀ ਉਹਨਾਂ ਦੀਆਂ ਨਿਸ਼ਾਨੀਆਂ ਇੰਜ ਦੱਸਦੇ ਹਨ। ਜਾ ਕੇ ਬਾਂਧੇ ਕੇਸ ਤਨ ਤਾਪ ਸੀ ਕੋ ਵੇਸ, ਸੁਨ ਬਾਨਰ ਨਰੇਸ਼ ਤ੍ਰਿਗ ਨੀਰ ਧੂਵਤੀ। ਹਨੂਮਾਨ, ਜਿਸ ਦੇ ਕੇਸ ਬੱਝੇ ਹੋਏ ਹੋਣਗੇ, ਜਾ ਕੇ ਬਾਂਧੇ ਕੇਸ, ਤਨ ਤਾਪਸੀ ਕੋ ਵੇਸ, ਜਿਸ ਦੇ ਤਨ ਦੇ ਉੱਤੇ ਤਪਸਵੀਆਂ ਵਾਲਾ ਭੇਸ ਹੋਏਗਾ ਤੇ ਜਿਸ ਦੀਆਂ ਅੱਖਾਂ ਵਿੱਚੋਂ ਪਾਣੀ ਵਗਦਾ ਹੋਏਗਾ। ਅੰਗਣ ਰਖਾਈ ਫੁੱਲ ਸੇਜ ਨਾ ਡੇਸਾਈ ਜਾ ਕੀ, ਭਾਵ ਜਿਹਦੇ ਅੰਗ ਰੁੱਖੇ ਹੋਏ ਹੋਣਗੇ, ਕੋਈ ਫੁੱਲਾਂ ਦੀ ਸੇਜ ਨਹੀਂ ਹੋਏਗੀ। ਹਨੂਮਾਨ ਤੂੰ ਵੇਖ, ਸੁਣੋ ਹਨੂਮੀਤ, ਸੀਆ ਪਏ ਭੈ ਕੀ ਰੀਤ, ਲੰਕਾ ਜਾ ਕੀ ਭੀਤ ਭੀਤ, ਰਾਮ ਰਾਮ ਕਹਿ ਰੋਵਤੀ। ਉਹ ਜਦੋਂ ਲੰਕਾ ਵਿੱਚ ਤੂੰ ਜਾਏਗਾ ਨਾ, ਉਹ ਲੰਕਾ ਦੀਆਂ ਕੰਧਾਂ ਵੀ ਰਾਮ ਰਾਮ ਕਹਿ ਕੇ ਰੋਂਦੀਆਂ ਹੋਣਗੀਆਂ, ਜਿੱਥੇ ਮਾਤਾ ਸੀਤਾ ਜੀ ਹੋਣਗੇ। ਇਹ ਉਹਨਾਂ ਦੀ ਨਿਸ਼ਾਨੀ ਹੈ। ਗੁਰੂ ਪਿਆਰਿਓ, ਜਦੋਂ ਹਨੂਮਾਨ ਜੀ ਗਏ, ਜਦੋਂ ਜਾ ਕੇ ਵੇਖਿਆ ਕਿ ਜਿਸ ਅਸ਼ੋਕ ਵਾਟਿਕਾ ਵਿੱਚ ਮਾਤਾ ਸੀਤਾ ਜੀ ਦਾ ਡੇਰਾ ਸੀ ਨਾ, ਉਥੋਂ ਦੇ ਰੁੱਖ ਬੂਟੇ ਵੀ ਮੁਰਝਾਏ ਨੇ, ਉਥੋਂ ਦੇ ਮੋਰ, ਬਬੀਹੇ, ਕੋਇਲਾਂ, ਉਹਨਾਂ ਦੀ ਦੁਰਦਸ਼ਾ ਹੈ। ਕੋਈ ਸੁਹਾਵਣਾ ਨਜ਼ਾਰਾ ਨਹੀਂ ਸੀ, ਸਭ ਗਮਗੀਨ ਹਨ। ਹਨੂਮਾਨ ਜੀ ਮਿਲੇ ਤੇ ਮਾਤਾ ਸੀਤਾ ਜੀ ਆਪਣੇ ਦਿਲ ਦੀ ਵਿਥਿਆ ਦੱਸਦੇ ਹਨ ਕਿ ਹਨੂਮਾਨ, ਇਹ ਮੇਰੇ ਦਿਲ ਦੀ ਹਾਲਤ ਮੇਰੇ ਪੀਆ ਨੂੰ, ਮੇਰੇ ਪ੍ਰੀਤਮ ਨੂੰ ਇੱਦਾਂ ਜਾ ਕੇ ਆਖੋ ਕਿ ਮਾਤਾ ਸੀਤਾ ਜੀ ਰੋਂਦੇ ਨੇ ਤੇ ਨਾਲ ਕਹਿੰਦੇ ਨੇ, ਹੇ ਭਗਵਾਨ ਰਾਮਚੰਦਰ ਜੀ, ਓ ਚੰਨ ਹੈ ਰਾਤ ਨੂੰ ਚੜਨ ਵਾਲਾ, ਤੇ ਜਿਹਦੀ ਲੋ ਥੱਲੇ ਇਕੱਠਿਆਂ ਬਹੀਦਾ ਸੀ, ਉਸੇ ਤਰ੍ਹਾਂ ਦੀ ਬਾਗ ਬਹਾਰ ਵੀ ਏ, ਤੇ ਜਿਹਦੀ ਮਹਿਕ ਵਿੱਚ ਖਿੜਦਿਆਂ ਰਹੀਦਾ ਸੀ, ਓ ਵਾ ਠੰਡੀ ਓ ਤਰੇਲ ਤੁਬਕੇ, ਮੋਤੀ ਖਿਲਰੇ ਜਿਨ੍ਹਾਂ ਨੂੰ ਕਹੀਦਾ ਸੀ। ਏ ਮਹਾਰਾਜ, ਤੇਰੇ ਬਿਨਾ ਹੁਣ ਖਾਣ ਨੂੰ ਪਵੇ ਸਭ ਕੁਝ, ਤੇ ਪਾਪਾਂ ਵਾਸਤੇ ਕੰਨੀ ਖਿਸਕਾਈ ਦੀਏ। ਉਹ ਹੈਨ ਮੌਤ ਨਾਲੋਂ ਔਖੀਆਂ ਜੁਦਾਈਆਂ, ਵਿਛੋੜਾ ਕਿਆ ਤੂੰ ਪਾਇਆ ਪ੍ਰੀਤਮਾ? ਹੈਨ ਮੌਤ ਨਾਲੋਂ ਔਖੀਆਂ ਜੁਦਾਈਆਂ, ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ?
ਹੈਨ ਮੌਤ ਨਾਲੋਂ ਔਖੀਆਂ ਜੁਦਾਈਆਂ, ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ? ਹੈਨ ਮੌਤ ਨਾਲੋਂ ਔਖੀਆਂ ਜੁਦਾਈਆਂ, ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ?
ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ? ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ?
ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ? ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ?
ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ? ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ?
ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ? ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ?
ਹੈਨ ਮੌਤ ਨਾਲੋਂ ਔਖੀਆਂ ਜੁਦਾਈਆਂ, ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ? ਹੈਨ ਮੌਤ ਨਾਲੋਂ ਔਖੀਆਂ ਜੁਦਾਈਆਂ, ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ?
ਹੈਨ ਮੌਤ ਨਾਲੋਂ ਔਖੀਆਂ ਜੁਦਾਈਆਂ, ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ? ਹੈਨ ਮੌਤ ਨਾਲੋਂ ਔਖੀਆਂ ਜੁਦਾਈਆਂ, ਵਿਛੋੜਾ ਕਿਉਂ ਤੂੰ ਪਾਇਆ ਪ੍ਰੀਤਮਾ?
ਸੜਦੇ ਹੰਝੂਆਂ ਦੀ ਜਿੱਥੇ ਧਾਰ ਪੈਂਦੀ, ਛੱਲ ਜ਼ਮੀਨ ਦੀ ਹਿੱਕ ਤੇ ਹੋ ਪੈਂਦੇ, ਉਹ ਖੁਰਦੇ ਜਾਣ ਪੱਥਰ, ਰੁੜਦੇ ਜਾਣ ਪੱਥਰ, ਰਾਤ ਚੁੱਪ ਹੁੰਦੀ ਤੇ ਤਾਰੇ ਖਲੋ ਪੈਂਦੇ। ਹੇ ਮੇਰੇ ਮਾਲਕਾ, ਤੇਰੇ ਤੋਂ ਬਿਨਾ ਇਸ ਨਿਮਾਣੀ ਜਿੰਦੜੀ ਦਾ ਕੋਈ ਹਾਲ ਨਹੀਂ ਹੈ। ਗੁਰੂ ਗਰੀਬ ਨਿਵਾਜ, ਕਿਰਪਾ ਕਰੋ, ਇਹਨਾਂ ਅੱਖੀਆਂ ਪਿਆਸੀਆਂ ਨੂੰ ਦਰਸ਼ਨ ਦੇ ਕੇ ਸੁੱਕੇ ਹੋਏ ਮਨ ਨੂੰ ਹਰਿਆ ਭਰਿਆ ਕਰ ਦਿਓ। ਇਹ ਜਿਹੜੀ ਜਿੰਦੜੀ ਹੈ, ਬਿਲਕ ਬਿਲਕ ਕੇ, ਰੋ ਰੋ ਕੇ ਮਰ ਜਾਵੇਗੀ। ਜਿੰਦੜੀ ਨਿਮਾਣੀ ਰੋਂਦੀ, ਲੈ ਲੈ ਤੇਰਾ ਨਾਮ ਵੇ। ਜਿੰਦੜੀ ਨਿਮਾਣੀ ਰੋਂਦੀ, ਲੈ ਲੈ ਤੇਰਾ ਨਾਮ ਵੇ।
ਜਿੰਦੜੀ ਨਿਮਾਣੀ ਰੋਂਦੀ, ਲੈ ਲੈ ਤੇਰਾ ਨਾਮ ਵੇ। ਜਿੰਦੜੀ ਨਿਮਾਣੀ ਰੋਂਦੀ,
ਜਿੰਦੜੀ ਨਿਮਾਣੀ ਰੋਂਦੀ, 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 ਲੈ ਲੈ ਤੇਰਾ ਨਾਮ ਵੇ। ਜਿੰਦੜੀ ਨਿਮਾਣੀ ਰੋਂਦੀ, ਲੈ ਲੈ ਤੇਰਾ ਨਾਮ ਵੇ।
ਜਿੰਦੜੀ ਨਿਮਾਣੀ ਰੋਂਦੀ, ਲੈ ਲੈ ਤੇਰਾ ਨਾਮ ਓਏ ਜਿੰਦੜੀ ਨਿਮਾਣੀ ਰੋਂਦੀ।
ਗੁਰੂ ਪਿਆਰਿਓ, ਸਮਾਂ ਬੀਤਿਆ ਅਤੇ ਅਗਲਾ ਯੁੱਗ ਆ ਗਿਆ। ਜਦੋਂ ਭਗਵਾਨ ਕ੍ਰਿਸ਼ਨ ਜੀ ਗੋਪੀਆਂ ਨੂੰ ਛੱਡ ਕੇ ਚਲੇ ਗਏ, ਉਦੋਂ ਉਹਨਾਂ ਗੋਪੀਆਂ ਦੀ ਹਾਲਤ ਵੀ ਬਹੁਤ ਦਰਦਨਾਕ ਹੋ ਗਈ। ਰਾਧਾ ਦੀ ਮਾਂ ਨੇ ਆਖਿਆ, ਨੀ ਕੁੜੀਏ, ਕ੍ਰਿਸ਼ਨ ਦੀ ਪ੍ਰੀਤ ਨੂੰ ਛੱਡ ਦੇ, ਆਪਣੇ ਮੂੰਹ ਵੱਲ ਵੇਖ, ਆਪਣੇ ਸਰੀਰ ਵੱਲ ਵੇਖ, ਉਸ ਦੇ ਵਿਯੋਗ ਵਿੱਚ ਤੂੰ ਕੀ ਬਣ ਗਈ ਏ? ਗੁਰੂ ਪਿਆਰਿਓ, ਅੱਗੋਂ ਰਾਧਾ ਨੇ ਜਵਾਬ ਦਿੱਤਾ, ਮਾਤਾ ਤੋਕ ਪਹਿਨਾਵੋ, ਪਾਏ ਬੇੜੀ ਲੈ ਪਹਿਰਾਵੋ, ਗਾੜੇ ਬੰਧਨ ਬੰਧਾਵੋ, ਔਖੀ ਚਾਵੋ ਕਾਚੀ ਖਾਲਸੋ। ਖੁੱਲੇ ਵਾਲ ਨੇ ਗਲੇ ਦੇ ਵਿੱਚ ਮੇਰੇ, ਪੀਆ ਨੂੰ ਮੈਂ ਢੂੰਡਦੀ ਫਿਰਾਂ। ਖੁੱਲੇ ਵਾਲ ਨੇ ਗਲੇ ਦੇ ਵਿੱਚ ਮੇਰੇ, ਪੀਆ ਨੂੰ ਮੈਂ ਢੂੰਡਦੀ ਫਿਰਾਂ।
ਖੁੱਲੇ ਵਾਲ ਨੇ ਗਲੇ ਦੇ ਵਿੱਚ ਮੇਰੇ, ਪੀਆ ਨੂੰ ਮੈਂ ਢੂੰਡਦੀ ਫਿਰਾਂ। ਖੁੱਲੇ ਵਾਲ ਨੇ ਗਲੇ ਦੇ ਵਿੱਚ ਮੇਰੇ, ਪੀਆ ਨੂੰ ਮੈਂ ਢੂੰਡਦੀ ਫਿਰਾਂ।
ਪੀਆ ਨੂੰ ਮੈਂ ਢੂੰਡਦੀ ਫਿਰਾਂ, ਪੀਆ ਨੂੰ ਮੈਂ ਢੂੰਡਦੀ ਫਿਰਾਂ।
ਪੀਆ ਨੂੰ ਮੈਂ ਢੂੰਡਦੀ ਫਿਰਾਂ, ਪੀਆ ਨੂੰ ਮੈਂ ਢੂੰਡਦੀ ਫਿਰਾਂ।
ਓ ਪੀਆ ਨੂੰ ਮੈਂ ਢੂੰਡਦੀ ਫਿਰਾਂ, ਪੀਆ ਨੂੰ ਮੈਂ ਢੂੰਡਦੀ ਫਿਰਾਂ।
ਓ ਪੀਆ ਨੂੰ ਮੈਂ ਢੂੰਡਦੀ ਫਿਰਾਂ, ਪੀਆ ਨੂੰ ਮੈਂ ਢੂੰਡਦੀ ਫਿਰਾਂ।
ਖੁੱਲੇ ਵਾਲ ਨੇ ਗਲੇ ਦੇ ਵਿੱਚ ਮੇਰੇ, ਪੀਆ ਨੂੰ ਮੈਂ ਢੂੰਡਦੀ ਫਿਰਾਂ। ਖੁੱਲੇ ਵਾਲ ਨੇ ਗਲੇ ਦੇ ਵਿੱਚ ਮੇਰੇ, ਪੀਆ ਨੂੰ ਮੈਂ ਢੂੰਡਦੀ ਫਿਰਾਂ।
ਖੁੱਲੇ ਵਾਲ ਨੇ ਗਲੇ ਦੇ ਵਿੱਚ ਮੇਰੇ, ਪੀਆ ਨੂੰ ਮੈਂ ਢੂੰਡਦੀ ਫਿਰਾਂ। ਖੁੱਲੇ ਵਾਲ ਨੇ ਗਲੇ ਦੇ ਵਿੱਚ ਮੇਰੇ, ਪੀਆ ਨੂੰ ਮੈਂ ਢੂੰਡਦੀ ਫਿਰਾਂ।
ਮੈਨੂੰ ਇੰਨੇ ਜ਼ਿਆਦੇ ਕਸ਼ਟ ਦੇ ਦਿਓ, ਬਿਛੂ ਲੈ ਬਿਛਾਵੋ, ਤਾਪੈ ਮੋਹੇ ਲੈ ਸੁਲਾਵੋ, ਪੁਨਹ ਆਗ ਮੇ ਜਲਾਵੋ, ਬੰਦ ਕਾਪੜ ਦੁਸ਼ਾਲ ਸੋ, ਗਿਰਤੇ ਗਿਰਾਵੋ, ਜ਼ਹਿਰੀ ਨਾਗ ਸੋ ਡਸਾਵੋ, ਪਰ ਮਾਤਾ ਹਾ ਹਾ ਪ੍ਰੀਤ ਨਾ ਛਡਾਵੋ, ਗਿਰਧਾਰੀ ਨੰਦ ਲਾਲ ਸਿਓ। ਮੇਰੀ ਪ੍ਰੀਤ ਨਾ ਛਡਾਵੋ ਭਗਵਾਨ ਨਾਲੋਂ, ਸਾਰੇ ਹੀ ਵੱਡੇ ਤੋਂ ਵੱਡੇ ਤੇ ਭੈੜੇ ਤੋਂ ਭੈੜੇ ਦੁੱਖ ਅਤੇ ਕਸ਼ਟ ਮੈਂ ਸਹਾਰ ਲਵਾਂਗੀ, ਪਰ ਕਦੇ ਫੇਰ ਨਾ ਆਖੀਂ। ਇਦਾਂ ਕਿ ਗੁਰੂ ਪਿਆਰਿਓ, ਰਾਧਾ ਧਰਤੀ ਤੇ ਡਿੱਗ ਪਈ। ਭਗਵਾਨ ਕ੍ਰਿਸ਼ਨ ਨੂੰ ਯਾਦ ਕਰਦੀ ਏ ਤੇ ਕਹਿੰਦੀ ਏ, ਹੇ ਬੰਸੀ ਵਾਲਿਆ, ਹੇ ਮੁਰਲੀ ਮਨੋਹਰ, ਹੇ ਨੰਦ ਲਾਲ, ਕਿਰਪਾ ਕਰੋ ਇਹਨਾਂ ਅੱਖੀਆਂ ਪਿਆਸੀਆਂ ਨੂੰ ਦਰਸ਼ਨ ਦੇ ਕੇ ਸੁੱਕੇ ਹੋਏ ਮਨ ਨੂੰ ਹਰਿਆ ਭਰਿਆ ਕਰ ਦੋ। ਤੇ ਭਗਵਾਨ ਨੂੰ ਮਿਹਣਾ ਦਿੰਦੀ ਏ ਤੇ ਕਹਿੰਦੀ ਏ, ਵੇ ਜ਼ਾਲਮ ਸਾਵਰੀਆ ਸਾਡੇ ਆ ਇੱਕ ਵਾਰੀ ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ।
ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ। ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ।
ਵਿਹੜੇ ਆ ਇੱਕ ਵਾਰੀ ਸਾਡੇ ਵਿਹੜੇ ਆ ਇੱਕ ਵਾਰੀ।
ਵਿਹੜੇ ਆ ਇੱਕ ਵਾਰੀ, ਸਾਡੇ ਵਿਹੜੇ ਆ ਇੱਕ ਵਾਰੀ।
ਵਿਹੜੇ ਆ ਇੱਕ ਵਾਰੀ ਸਾਡੇ ਵਿਹੜੇ ਆ ਇੱਕ ਵਾਰੀ।
ਵਿਹੜੇ ਆ ਇੱਕ ਵਾਰੀ, ਸਾਡੇ ਵਿਹੜੇ ਆ ਇੱਕ ਵਾਰੀ।
ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ। ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ।
ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ। ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ।
ਤੇ ਨੈਣਾਂ ਵਿੱਚ ਨੀਂਦ ਨਹੀਂ, ਓ ਨੈਣਾਂ ਵਿੱਚ ਨੀਂਦ ਨਹੀਂ, ਨੈਣਾਂ ਵਿੱਚ ਨੀਂਦ ਨਹੀਂ, ਸਾਡੇ ਚਿਹਰੇ ਉੱਡ ਗਈ ਲਾਲੀ। ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ।
ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ। ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ।
ਸਾਧ ਸੰਗਤ ਜੀ, ਜਦੋਂ ਰਾਧਾ ਦੀ ਮਾਂ ਰਾਧਾ ਦਾ ਮੂੰਹ ਤੱਕਦੀ ਏ ਤੇ ਉਸ ਦੇ ਹਾਲਾਤ ਵੇਖ ਕੇ ਰੋਂਦੀ ਏ। ਤੱਕ ਮੇਰੇ ਮੁਖੜੇ ਨੂੰ, ਤੱਕ ਮੇਰੇ ਮੁਖੜੇ ਨੂੰ, ਛਮ ਛਮ ਰੋਵੇ ਮਾਂ ਦੁਖਿਆਰੀ। ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ।
ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ। ਵੇ ਜ਼ਾਲਮ ਸਾਵਰੀਆ, ਸਾਡੇ ਵਿਹੜੇ ਆ ਇੱਕ ਵਾਰੀ।
ਸਾਧ ਸੰਗਤ ਜੀ, ਅਗਲਾ ਜੋ ਆ ਗਿਆ ਕੂਕਿਆਂ ਦਾ, ਨਾਮਧਾਰੀ ਪੰਥ ਦਾ, ਜਦੋਂ ਸ਼੍ਰੀ satgururamsinghji ਸੱਚੇ ਪਾਤਸ਼ਾਹ ਪਰਦੇਸ ਗਏ। ਉਸ ਸਮੇਂ ਦੇ ਹਾਲਾਤ ਬਹੁਤ ਹੀ ਦਰਦਨਾਕ ਸਨ, ਪਰ ਫਿਰ ਇੱਕ ਕਵੀ ਨੇ ਉਸ ਸਮੇਂ ਦੇ ਹਾਲਾਤ ਆਪਣੇ ਸ਼ਬਦਾਂ ਵਿੱਚ ਇਸ ਤਰ੍ਹਾਂ ਬਿਆਨ ਕੀਤੇ ਹਨ। ਅੰਬਰ ਦੀ ਛੱਤ ਵੀ ਚੋਵੰਦੀ ਰੋ ਰੋ ਕੇ ਪਈ ਸੀ ਦੱਸਦੀ, ਉਹ ਰੁੱਖਾਂ ਦੀ ਛਾਂ ਛਾਂ ਅੰਦਰੋਂ ਜਾਂਦੀ ਕਲੇਜਾ ਖੁੱਸਦੀ। ਐਸੀ ਗਜਬ ਦੀ ਰਾਤ ਸੀ, ਫਿਰ ਵੀ ਮੈਂ ਸੋਹੇ ਤੱਕਿਆ, ਕੰਬਲ ਦੀ ਬੁੱਕਲ ਮਾਰ ਕੇ ਬੈਠਾ ਸੀ ਕੋਈ ਥੱਕਿਆ। ਲਾਗੇ ਜੇ ਹੋ ਕੇ ਵੇਖਿਆ ਚਿਹਰਾ ਮੈਂ ਉਸ ਤਸਵੀਰ ਦਾ, ਉਹ ਆਸ਼ਿਕ ਉਹ ਮੈਨੂੰ ਜਾਪਿਆ ਉਸ ਭੈਣੀ ਵਾਲੇ ਪੀਰ ਦਾ। ਤਰਲਾ ਮੈਂ ਕਰਕੇ ਪੁੱਛਿਆ, ਦੱਸੀ ਉਹ ਮੈਨੂੰ ਸੋਹਣਿਆ, ਇਸ ਕਹਿਰ ਵਾਲੀ ਰਾਤ ਵਿੱਚ ਤੂੰ ਕਿੰਨੂੰ ਉਡੀਕੇ ਸੋਹਣਿਆ। ਕਹਿੰਦਾ ਭਰਾਵਾ ਪੁੱਛ ਨਾ, ਦੁਖੀਆਂ ਦੇ ਦਿਲ ਨੂੰ ਫੋਲਣਾ, ਉਹ ਜਿਸ ਦਾ ਸੀ ਸਾਨੂੰ ਆਸਰਾ ਉਹ ਪ੍ਰੀਤਮ ਸਾਡੇ ਕੋਲ ਨਾ। ਤੁਰ ਪਿਆ ਪਰਦੇਸ ਨੂੰ ਦਿਲ ਸਾਡੇ ਨਾਲੋਂ ਤੋੜ ਕੇ, ਤੇ ਭੈਣੀ ਵੀ ਚੀਕਾਂ ਮਾਰਦੀ ਤਰਲੇ ਕਰੇ ਹੱਥ ਜੋੜ ਕੇ। ਰੋਂਦੇ ਨੇ ਪੰਛੀ ਜੰਗਲੀ ਤੇ ਰੋਵੇ ਨਿਮਾਣੀ ਧਰਤਿਆ, ਵੇ ਰਾਮ ਗਏ ਬਨਵਾਸ ਨੂੰ ਤੇ ਰੋਵੇ ਨਿਮਾਣਾ ਪਰਤਿਆ। ਕੀਤੀ ਸਵਾਰੀ ਗੱਡ ਦੀ ਓੜੀ ਜੋ ਕਾਲੀ ਕੰਬਲੀ, ਉਹ ਨੈਣਾ ਚੋਂ ਹੰਝੂ ਡੋਲਦੀ ਉਹਦੀ ਜੋ ਚੀਨੀ ਰੰਗਲੀ। ਆਵਾਂਗਾ ਏਸੇ ਰੂਪ ਚ ਤੇ ਜਾਂਦਾ ਹੋਇਆ ਸੀ ਕਹਿ ਗਿਆ, ਇਸੇ ਲਈ ਹਾਂ ਮੈਂ ਮੱਲ ਕੇ ਮਾਹੀ ਦਾ ਰਸਤਾ ਬਹਿ ਗਿਆ।
ਗੁਰੂ ਪਿਆਰਿਓ, ਬੌਰਿਆਂ ਵਰਗੀ, ਮਸਤਾਨਿਆਂ ਵਰਗੀ ਹਾਲਤ ਹੋ ਗਈ ਤੇ ਵਿਯੋਗ ਵਿੱਚ ਨਾਮਧਾਰੀ ਪੰਥ ਕੂਕਾਂ ਮਾਰ ਮਾਰ ਕੇ ਰੋਇਆ। ਇਸ ਕਰਕੇ ਨਾਮਧਾਰੀ ਦੇ ਨਾਲ ਨਾਲ ਇਸ ਨੂੰ ਕੂਕਿਆਂ ਦਾ ਪੰਥ ਵੀ ਕਿਹਾ ਜਾਣ ਲੱਗ ਪਿਆ। ਇਸੇ ਕਰਕੇ ਮਹਾਰਾਜ ਜੀ ਲਿਖਦੇ ਹਨ, ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੌਰਾ ਹੋਏ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੌਰਾ ਹੋਏ।
ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੌਰਾ ਹੋਏ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬੌਰਾ ਹੋਏ।
ਜੀਐ ਤਾਂ ਬੌਰਾ ਹੋਏ, ਜੀਐ ਤਾਂ ਬੌਰਾ ਹੋਏ।
ਜੀਐ ਤਾਂ ਬੌਰਾ ਹੋਏ, ਜੀਐ ਤਾਂ ਬੌਰਾ ਹੋਏ।
ਜੀਐ ਤਾਂ ਬੌਰਾ ਹੋਏ। ਸਤਿ ਸ਼੍ਰੀ ਅਕਾਲ।